ਤੀਜੀ ਖਾਈ ਬੜੀ ਖਤਰਨਾਕ ਹੈ ਸਤੋਗੁਣ ਦੀ। ਰਜੋਗੁਣ ਦੀ ਖਾਈ ਤਾਂ ਸੰਗਤ ਵਿੱਚ ਆ ਕੇ ਸੁਣ ਕੇ ਰਜੋਗੁਣ ਵਾਲਾ ਸਤੋਗੁਣ ਵਾਲੇ ਪਾਸੇ ਨੂੰ ਚਲਾ ਜਾਂਦਾ। ਜੇ ਤਾਂ ਜਾਵੇ ਉਹਨੂੰ, ਜੇ ਤਾਂ ਰਿਐਕਸ਼ਨ ਕਰ ਜੇ Gurbani, ਰਿਐਕਸ਼ਨ ਜਦ ਕਰਦੀ ਹੈ ਜਦ ਆਪ ਪ੍ਰਚਾਰ ਕਰਨ ਲੱਗ ਜਾਂਦਾ ਛੇਤੀ, ਬਦ ਆਦਮੀ ਹੋ ਜਾਂਦੀ ਹੈ। ਥੋੜ੍ਹਾ ਜਿਹਾ ਸੁਣ ਕੇ ਪ੍ਰਚਾਰਕ ਬਣ ਜਾਂਦਾ, Guru ਬਣਨ ਲੱਗ ਜਾਂਦਾ, Guru ਬਣਨ ਦੀ ਇੱਛਾ ਪ੍ਰਗਟ ਹੋ ਜਾਂਦੀ ਹੈ, ਸੰਤ ਬਣ ਜਾਂਦਾ, ਡੇਰਾ ਬਣਾ ਲੈਂਦਾ, ਫਿਰ ਰਾਹ ਦਾ ਰੋੜਾ ਬਣ ਜਾਂਦਾ। ਰਾਹ ਦੇ ਰੋੜੇ ਨੇ ਸਾਰੇ, ਕਿਉਂ ਪ੍ਰਚਾਰ ਘੱਟ ਉਹਦੇ ਕੋਲ ਪੂਰਾ ਹੈ ਨਹੀਂ, ਪੂਰਾ ਗਿਆਨ ਦੇ ਨਹੀਂ ਸਕਣਾ, ਵਿਗਾੜ ਦੇਣਾ। ਉਹ ਰਾਹ ਦੇ ਰੋੜੇ ਬਣ ਜਾਂਦੇ ਨੇ, ਪਰਪੰਚ ਰਚ ਲੈਂਦੇ ਨੇ। ਇਹ ਬਹੁਤ ਖਤਰਨਾਕ ਹੈ। ਉਹ ਜਿਹੜੀਆਂ ਮੰਜੀਆਂ ਥਾਪੀਆਂ ਸੀਆਂ ਬਾਈ, ਉਹ ਮੰਜੀਆਂ ਕਿਉਂ ਕੈਂਸਲ ਕੀਤੀਆਂ? ਉਹ ਰਾਹ ਦੇ ਰੋੜੇ ਹੀ ਬਣ ਗਏ। ਤੇ ਪਹਿਲਾਂ ਕਰਤਾ ਬੈਠੇ, ਸਲਾਹ ਦੇਤੀ ਵੀ ਤੁਸੀਂ ਗਾਂਹ ਪ੍ਰਚਾਰ ਕਰੋ, ਪਰ ਉਹ ਤਾਂ Guru ਬਣ ਗਏ, ਗਿਆਨ ਹੈ ਨਹੀਂ ਸੀ ਪੂਰਾ। ਜੇ ਤਾਂ ਰਹਿੰਦੇ ਵੀ ਭਾਈ ਇੰਨੀ ਕੁ ਗੱਲ ਦਾ ਪਤਾ, ਗਾਹਾਂ Guru ਨੂੰ ਪੁੱਛ ਕੇ ਦੱਸਾਂਗੇ, ਦੱਸਣ ਲੱਗ ਗਏ ਆਪੇ। ਉਹ ਫਿਰ ਉਹੀ ਸਾਡੇ ਤੇ ਫਿਰ ਖਤਮ ਕੀਤੇ। ਉਹ ਗਲਤੀ ਸੀ। ਇਹ ਸਾਨੂੰ ਦੱਸਿਆ ਸੀ ਵੀ ਇਹ ਕੰਮ ਨਾ ਕਰਿਓ ਤਜਰਬਾ ਕਰਕੇ, ਜਾਂ ਦਿਖਾਇਆ ਸੀ ਵੀ ਜੇ ਆਹ ਕੰਮ ਕਰੋਗੇ ਤਾਂ ਐਂ ਹੋ ਜਾਊਗਾ। ਇੱਦਾਂ ਨਹੀਂ ਕਰ ਸਕਦੇ। ਪ੍ਰਥਮੇ ਮਨ ਪ੍ਰਬੁੱਧ ਹੈ ਆਪਣਾ, ਪਾਛੇ ਅਵਰ ਰਝਾਵੈ, ਸ਼ਰਤ ਇਹੀ ਰਹੂਗੀ। ਨਹੀਂ ਤਾਂ ਗਲਤ ਗਿਆਨ ਦੇਣ, ਅਧੂਰਾ ਗਿਆਨ ਦੇਣ ਲੱਗ ਜਾਓਗੇ, ਅਧੂਰਾ ਹੀ ਚਲਿਆ ਜਾਊਗਾ ਫਿਰ। ਉਹ ਇੱਥੇ ਕੁਛ ਹੋਰ, ਉੱਥੇ ਕੁਛ ਹੋਰ, ਉੱਥੇ ਕੁਛ ਹੋਰ, ਉੱਥੇ ਕੁਛ ਹੋਰ, ਇਹ ਹੋ ਜਾਊਗਾ। ਮੈਸੇਜ ਇੱਕੋ ਜਾਣਾ ਚਾਹੀਦਾ, ਇੱਕੋ ਥਾਂ 'ਤੇ ਜਾਣਾ ਚਾਹੀਦਾ। ਇਹਦੇ ਗੁਰਦੁਆਰੇ ਚਾਹੀਦੇ ਹੀ ਨਹੀਂ ਹੈ, ਇਹਦੇ ਪ੍ਰਚਾਰਕ ਜ਼ਿਆਦਾ ਚਾਹੀਦੇ ਹੀ ਨਹੀਂ। ਪ੍ਰਚਾਰ ਇੱਕ ਥਾਂ 'ਤੇ ਹੋਵੇ, ਟੈਲੀਵਿਜ਼ਨ ਜਾਵੇ, ਸਾਰੇ ਉਹੀ ਸੁਣਨ। ਰਿਕਾਰਡਿੰਗ ਹੋ ਜਾਏ, ਰਿਕਾਰਡਿੰਗ ਸੁਣ ਲਓ, ਕੋਈ ਜ਼ਰੂਰੀ ਹੈ ਰੋਜ਼ ਤੁਸੀਂ ਸੁਣਨਾ? ਉਹ ਸਿਸਟਮ ਹੀ ਗਲਤ ਹੈ ਜਿਹੜਾ ਇਹਨਾਂ ਨੇ ਕੀਤਾ ਹੋਇਆ। ਉਹ ਪ੍ਰਚਾਰ ਕਰਨ ਦਾ ਸਿਸਟਮ ਨਹੀਂ, ਵਿਗਾੜਨ ਦਾ। ਹਾਂ, ਦੁਕਾਨਦਾਰੀ ਵਧੀਆ ਚੱਲਦੀ ਉਹਦੇ ਨਾਲ, ਲੋਕਾਂ ਨੂੰ ਰੋਜੀ ਮਿਲ ਜਾਂਦੀ ਹੈ। ਇੰਨੇ ਗੁਰਦੁਆਰੇ ਬਣ ਗਏ, ਤਬਲੇ ਵਾਲੇ ਹੋ ਗਏ, ਉਹ ਰੋਜੀ ਰੋਟੀ ਵਾਲੀ ਗੱਲ ਹੈ, ਪ੍ਰਚਾਰ ਵਾਲੀ ਗੱਲ ਨਹੀਂ ਹੈ ਉਹਦੇ ਵਿੱਚ।
ਉਹ ਤਾਂ ਧੰਦਾ ਹੋ ਗਿਆ, ਧਰਮ ਕਿੱਥੇ ਰਹਿ ਗਿਆ ਉੱਥੇ? ਮੰਦਰ ਨਹੀਂ ਬਣ ਸਕਦਾ ਬ੍ਰਹਮ ਗਿਆਨ ਦਾ, ਕਦੇ ਵੀ ਮੰਦਰ ਨਹੀਂ ਬਣਿਆ ਅਜ ਤੱਕ। ਕਿਸੇ ਬ੍ਰਹਮ ਗਿਆਨੀ ਨੇ ਕੋਈ ਮੰਦਰ ਨਹੀਂ ਬਣਾਇਆ। ਦੱਸੋ ਕਿੱਥੇ? ਬ੍ਰਹਮਾ ਦਾ ਕੋਈ ਮੰਦਰ ਹੀ ਨਹੀਂ ਹੈ, ਸਿਰਫ ਇੱਕ ਮੰਦਰ ਹੈ ਬ੍ਰਹਮਾ ਦਾ, ਉਹ ਵੀ ਗਲਤੀ ਕਰੀ ਹੈ ਬਣਾ ਕੇ। ਉਹ ਜਿਹਨੂੰ ਓਂਕਾਰ ਦਾ ਮੰਦਰ ਕਹਿੰਦੇ ਨੇ, ਓਂਕਾਰ ਹੈ ਨਾ, ਉਹ ਬ੍ਰਹਮਾ ਦਾ ਮੰਦਰ ਹੈ। ਦੱਖਣੀ ਓਂਕਾਰ ਉੱਥੇ ਬਾਣੀ ਰਚੀ ਹੈ ਜਾ ਕੇ, ਉਹ ਦੱਖਣੀ ਓਂਕਾਰ ਹੈ ਜਿਹੜਾ, ਔਰ ਓਂਕਾਰ ਹੈ ਉਹ, ਇੱਕ ਓਂਕਾਰ ਨਹੀਂ। ਅਸੀਂ ਇੱਕ ਓਂਕਾਰ ਇੱਕ ਓਂਕਾਰ ਬੋਲਦੇ ਹਾਂ। ਓਂਕਾਰ ਇਕੱਲਾ ਸ਼ਬਦ ਹੈ, ਇੱਕ ਨਹੀਂ ਹੈ ਨਾਲ ਇਹਦੇ, ਇੱਕ ਅਲੱਗ ਹੈ, ਓਂਕਾਰ ਅਲੱਗ ਹੈ। ਇੱਕ ਤਾਂ ਸਾਹਿਬ ਹੈ, ਓਂਕਾਰ ਉਹਦਾ ਨਾਮ ਹੈ। ਸਾਹਿਬ ਇੱਕ ਹੈ ਮੇਰਾ, ਸਾਹਿਬ ਮੇਰਾ ਇੱਕ ਹੈ, ਭਾਈ ਇੱਕ ਹੈ, ਇੱਕ ਹੈ। ਇੱਕ ਹੋਏ ਤਾਂ ਉਗਵੈ, ਇੱਕ ਓਂਕਾਰ ਹੋਏ ਥੋੜੀ, ਉੱਗ ਕੇ ਓਂਕਾਰ ਬਣਦਾ ਹੈ। ਅਸਲ 'ਚ ਉੱਗਿਆ ਹੋਇਆ ਓਂਕਾਰ ਹੈ, ਵੈਸੇ ਇੱਕ ਹੈ, ਉੱਗਿਆ ਹੋਇਆ ਓਂਕਾਰ ਹੈ, ਦੋ ਨੇ, ਇੱਕ ਨਹੀਂ ਹੈ। ਫਿਰ ਉਹ ਜਾਂ ਉੱਗਦਾ ਇੱਕ ਜੜ ਹੈ, ਇੱਕ ਉੱਪਰ ਨੂੰ ਜਾਂਦਾ, ਜੜ ਥੱਲੇ ਰਸ ਲੈਂਦੀ, ਉੱਪਰ ਫਲ ਲੱਗਦਾ। ਉੱਗਿਆ ਹੋਇਆ ਇੱਕ ਨਹੀਂ ਹੁੰਦਾ। ਜਦ ਦਾਣਾ ਉੱਗਦਾ, ਜੜ ਅਲੱਗ ਹੈ, ਉਹਦੇ ਦੋ ਰੂਪ ਹੋ ਜਾਂਦੇ ਨੇ। ਉੱਗੇ ਦੇ ਦੋ ਰੂਪ ਨੇ, ਇੱਕ ਜੜ ਹੈ, ਦੋ ਨਹੀਂ ਨਾ ਹੋ ਗਏ ਇੱਕ ਦੇ। ਦਰਖਤ ਇੱਕ ਹੈ, ਇੱਕ ਜੜ ਹੈ, ਇੱਕ ਉੱਪਰਲਾ ਹਿੱਸਾ, ਇੱਕ ਤਣਾ, ਇੱਕ ਜੜ ਹੈ। ਉਹ ਪਨੀਰੀ ਬੀਜੀ ਹੈ, ਹੁਣ ਤਣਾ ਜੜ੍ਹਾਂ ਨਹੀਂ ਉਹਦੀਆਂ, ਇੱਕ ਦੀ ਜੜ ਨਹੀਂ ਹੁੰਦੀ, ਇੱਕ ਦੀ ਜੜ ਉਹਦੇ ਵਿੱਚੇ ਹੀ ਹੁੰਦੀ ਹੈ, ਤਣਾ ਵੀ ਵਿੱਚੇ ਹੁੰਦਾ। ਜਿਵੇਂ ਆਂਡਾ ਇੱਕ ਹੈ ਮੁਰਗੇ ਦਾ, ਜਦ ਪੈਦਾ ਹੁੰਦਾ ਜਦ ਵਿੱਚੋਂ ਲੱਤਾਂ ਕਿੱਥੋਂ ਨਿਕਲਦੀਆਂ? ਵਿੱਚੋਂ ਹੀ। ਫਿਰ ਪੰਜੇ ਵੀ ਨੇ, ਲੱਤ, ਫਿਰ ਕਿੰਨੇ ਨਾ ਹੋ ਗਏ ਉਹਦੇ, ਚੁੰਝ ਵੀ ਹੈ, ਸਿਰ ਵੀ ਹੈ, ਕਲੰਗੀ ਵੀ ਹੈ, ਖੰਭ ਵੀ ਨੇ। ਕਿੱਥੋਂ ਨਿਕਲੇ? ਇੱਕ ਚੋਂ ਨਿਕਲੇ ਸਭ ਕੁਛ। ਇੱਕ ਬੀਜ ਹੈ, ਬੀਜ ਰੂਪ ਹੈ ਇੱਕ, ਉਗਿਆ ਹੋਇਆ ਬਿਰਛ ਰੂਪ ਹੈ। Nanak ਗੁਰ ਸੰਤੋਖ ਰੁੱਖ, Nanak ਗੁਰ ਸੰਤੋਖ ਰੁੱਖ, ਧਰਮ ਫੁੱਲ ਫਲ ਗਿਆਨ।
ਫੁੱਲ ਰੁੱਖ ਦੀ ਜੜ ਵੀ ਹੁੰਦੀ ਹੈ ਤੇ ਉੱਪਰ ਕੀ ਲੱਗਦਾ? ਗਿਆਨ ਫਲ ਲੱਗਦਾ। ਧਰਮ ਤਾਂ ਫੁੱਲ ਹੀ ਫੁੱਲ ਆ, ਸ਼ਰਧਾ ਦੇ ਫੁੱਲ ਹੁੰਦੇ ਨੇ। ਧਰਮ ਸਿਰਫ ਸ਼ਰਧਾ, ਅੰਨੀ ਹੁੰਦੀ ਹੈ ਸ਼ਰਧਾ। ਜੇ ਫੁੱਲ ਝੜ ਜਾਣ ਫਲ ਲੱਗਦੇ ਹੀ ਨਹੀਂ, ਨਿਸਫਲ ਉਹਨੂੰ ਕਹਿੰਦੇ ਨਿਸਫਲ। ਜਿਹੜੇ ਧਰਮ ਨੂੰ ਫੁੱਲ ਹੋਵੇ, ਫਲ ਨਾ ਹੋਵੇ, ਫੁੱਲ ਝੜ ਗਏ, ਦਰਖਤ ਹੈ, ਫੁੱਲ ਆਉਂਦੇ ਨੇ, ਫਲ ਨਹੀਂ ਲੱਗਦਾ, ਉਹਨੂੰ ਨਿਸਫਲ ਕਹਿੰਦੇ ਨੇ। ਉਹਨੂੰ ਕੋਈ ਰੱਖਦਾ, ਉਹਨੂੰ ਪੱਟ ਦਿੰਦੇ ਨੇ, ਵੱਢ ਦਿੰਦੇ ਨੇ ਲੋਕ। ਇਹ ਜਿਹੜੀਆਂ ਮੱਤਾਂ ਨੇ ਨਿਸਫਲ ਹੈ। ਅੱਜ ਵਾਲੀ ਸਿੱਖੀ ਨਿਸਫਲ ਹੈ। ਦੱਸੋ ਫਲ ਕਿੱਥੇ ਲੱਗਿਆ? ਦੱਸੋ ਗਿਆਨ ਫਲ ਕਿੱਥੇ ਲੱਗਿਆ? ਲੱਗਿਆ? ਇਹ ਨਿਸਫਲ ਹੈ ਕਰਮ, ਫੋਕਟ ਕਰਮ ਕਛੂ ਫਲ ਨਾਹਿਨ। ਇਹ ਜਿਹੜੀ ਕਰਮ ਧਰਮ ਦਾ ਹੈ ਨਾ ਸਿੱਖੀ, ਇਹ ਨਿਸਫਲ ਹੈ। ਫੋਕਟ ਧਰਮ ਕਛੂ ਫਲ ਨਾਹਿਨ। ਦਸਮ ਪਾਤਸ਼ਾਹ ਨੇ ਕਿਹਾ ਸੀ, ਕੇਵਲ ਕਰਮ ਭਰਮ ਸੇ ਚੀਨੋ। ਜਿਹੜੇ ਮੈਂ ਕਰਮ ਦੱਸਿਆ ਨਾ, ਸਵੇਰੇ ਉੱਠਣਾ, ਇਸ਼ਨਾਨ ਕਰਨਾ, ਇਹ ਜਿਹੜਾ ਆਪਾਂ ਕਿਰਿਆ ਕਰਮ ਹੈ, ਕਿਰਿਆ ਸੋਧਣੀ, ਇਹ 'ਚ ਕੋਈ ਫਲ ਨਹੀਂ ਹੈ, ਇਹ ਫੋਕੇ ਨੇ। ਇਹਨੂੰ ਨਾ ਮੰਨ ਲਿਓ ਵੀ ਇਹ ਇਹੀ ਹੈ ਬਸ ਸਿੱਖੀ, ਸਿੱਖੀ ਨਹੀਂ ਹੈਗੀ। ਕੇਵਲ ਕਰਮ, ਜਿਹੜੇ ਕੇਵਲ ਕਰਮ ਨੇ, ਸੇਵਾ ਕਰਨੀ, ਗਿਆਨ ਫਲ ਨਹੀਂ ਲੱਗਣਾ ਇਹਨੂੰ ਕੱਲਾ, ਜਿੰਨਾ ਚਿਰ ਤਿਆਗ ਨਹੀਂ। ਹਾਂ, ਫਲ ਵੱਡਾ ਹੋ ਜੂ ਇਹਦੇ ਨਾਲ, ਫਲ ਵੱਡਾ ਹੋ ਸਕਦਾ। ਇੱਕ ਫਲ ਛੋਟਾ ਰਹਿ ਜਾਂਦਾ, ਇੱਕ ਵੱਡਾ ਹੋ ਜਾਂਦਾ। ਜੇ ਨਾਲ ਸੇਵਾ ਹੈ ਗਿਆਨ ਦੇ, ਫਲ ਵੱਡਾ ਹੋ ਜਾਂਦਾ, ਵਧੀਆ ਹੋ ਜਾਂਦਾ। ਸੇਵਾ ਜੇ ਕਰੇ ਤਾਂ ਸੇਵਾ ਹੁੰਦੀ ਹੈ ਪੂਰੀ ਮੱਤ ਨਾਲ, ਅੱਧੀ ਮੱਤ ਨਾਲ, ਥੋੜੀ ਮੱਤ ਨਾਲ ਸੇਵਾ ਹੁੰਦੀ ਹੋਈ ਨਹੀਂ। ਜਿੰਨਾ ਚਿਰ Gurmat ਦੀ ਪੂਰੀ ਸਮਝ ਨਹੀਂ, ਸੇਵਾ ਹੀ ਨਹੀਂ ਹੋ ਸਕਦੀ। ਓਨਾ ਚਿਰ ਆਪਣੀ ਮਰਜ਼ੀ ਦੀ ਸੇਵਾ ਕਰਦਾ ਉਹ ਤਾਂ ਉਹਦੀ Guru ਦੀ ਮਰਜ਼ੀ ਦੀ ਸੇਵਾ ਨਾ ਹੋਈ, ਆਪਣੀ ਮਰਜ਼ੀ ਦੇ ਹਿਸਾਬ ਨਾਲ, ਆਪਣੀ ਅਕਲ ਦੇ ਹਿਸਾਬ ਨਾਲ ਸੇਵਾ ਹੋਈ। ਇਸ ਕਰਕੇ Guru Nanak ਮੱਤ ਥੋੜੀ ਸੇਵ ਗਵਾਈਐ, ਥੋੜੀ ਮੱਤ ਨਾਲ ਸੇਵਾ ਕਰੀ ਹੋਈ ਸੇਵਾ ਐਵੇਂ ਨਿਸਫਲ ਚਲੀ ਜਾਂਦੀ ਹੈ, ਗਵਾ ਲੈਂਦਾ। ਮੱਤ ਥੋੜੀ ਸੇਵ ਗਵਾਈਐ, ਥੋੜੀ ਮੱਤ ਵਾਲਾ ਸੇਵਾ ਕਰਕੇ ਵੀ ਗਵਾ ਲੈਂਦਾ, ਗੱਲ ਉੱਚੀ ਨੀਵੀਂ ਕਹਿ ਦਿੰਦਾ, ਲੰਗਰ ਦੇ ਵਿੱਚ ਖਾਣ ਦੇ ਵਿੱਚ ਵੀ ਵਿਤਕਰਾ ਕਰ ਦਿੰਦਾ ਕਿਸੇ ਨਾਲ।
ਲੰਗਰ ਹੀ ਹੈ, ਸੇਵਾ ਕਰਦਾ, ਬੜੀ ਸੇਵਾ ਲੰਗਰ ਦੀ। ਲੰਗਰ ਦੀ ਸੇਵਾ ਬਹੁਤ ਵੱਡੀ ਸੇਵਾ ਹੈ। ਉੱਥੇ ਵਿਤਕਰਾ ਕਰ ਦੇਵੇ। ਘੋੜਿਆਂ ਦਾ ਜਥੇਦਾਰ ਹੈ, ਪੱਠੇ ਹੈ, ਉੱਥੇ ਵਿਤਕਰਾ ਕਰ ਦੇਵੇ, ਵੱਧ ਘੱਟ ਦੇ ਦੇਵੇ, ਸੇਵਾ ਗਵਾ ਲਈ। ਓਏ ਉਹ ਵੀ Guru ਦਾ, ਉਹ ਵੀ Guru ਦਾ। ਜਦ ਵਿਤਕਰਾ ਆ ਗਿਆ ਸੇਵਾ ਗਵਾ ਲਈ। ਕਿ ਥੋੜੀ ਮਾਤਰਾ ਵਿਤਕਰਾ ਆਊਗਾ, ਜਿੱਥੇ ਵਿਤਕਰਾ ਆ ਗਿਆ ਸੇਵਾ ਖਤਮ। ਉਹ ਜਿਵੇਂ ਬਾਲਟੀ ਗਲੀ ਹੋ ਗਈ ਨਾ, ਦੁੱਧ ਭਰਿਆ ਆ, ਬਾਅਦ ਗਿਆ ਸੁਰਾਖ ਹੋ ਗਿਆ, ਜਾਂ ਛੋਟਾ ਹੀ ਹੈ, ਹੌਲੀ ਹੌਲੀ ਲੀਕ ਹੋ ਜਾਣਾ ਉਹ 'ਚ। ਬੜੀ ਖਤਰਨਾਕ ਗੱਲਾਂ ਨੇ ਇਹ। ਥੋੜੀ ਮੱਤ ਨਾਲ ਸੇਵਾ, ਪਹਿਲੇ ਤਾਂ ਸੇਵਾ ਹੀ ਨਹੀਂ ਹੁੰਦੀ ਥੋੜੀ ਮੱਤ ਨਾਲ ਕਰੀ ਹੋਈ, ਉਹਦੀ ਆਪਣੀ ਮਰਜ਼ੀ ਦੀ ਸੇਵਾ ਹੁੰਦੀ ਹੈ। ਸੇਵਾ ਹੈ Guru ਦੀ ਮਰਜ਼ੀ ਦੀ। ਫਿਰ ਜੇ Guru ਦੀ ਮੱਤ ਪੂਰੀ ਹੈ, ਦ੍ਰਿੜ ਹੈ, ਫਿਰ ਤਾਂ ਨਹੀਂ ਉਹ ਗਵਾਉਂਦਾ, ਫਿਰ ਤਾਂ ਚਿੰਤਾ ਕਰਦਾ ਮੇਰੀ ਜਿਹੜੀ ਕੀਤੀ ਸੇਵਾ ਇਹ ਗਵਾ ਨਾ ਹੋ ਜਾਏ, ਕਿਵੇਂ ਗਵਾਈ ਜਾਊ ਭਾਈ, ਕਿਵੇਂ ਮੇਰੇ ਕੋਲ ਰਹੂ, ਇਹ ਗਿਆਨ ਚਾਹੀਦਾ ਉਹਨੂੰ। ਸੇਵਾ ਕਰਨ ਤੋਂ ਪਹਿਲਾਂ ਉਹਨੂੰ ਗਿਆਨ ਦੇਣਾ ਚਾਹੀਦਾ ਵੀ ਐਂ ਸੇਵਾ ਕੋਲ ਰਹੂ ਤੇਰੇ, ਕਰਨ ਤਾਂ ਆ ਗਿਆ ਤੂੰ ਕਰੋ ਜੀ, ਘਰ ਵੀ ਛੱਡਿਆ ਤਾਂ ਸਭ ਕੁਝ ਛੱਡਿਆ, ਭਾਈ ਆਹ ਪਾਲਿਸੀ ਹੈ ਤੇਰੀ, ਸੇਵਾ ਤੇਰੇ ਕੋਲ ਰਹਿ ਜੂ, ਇਹਨੂੰ ਫੜ ਲੱਗੇ। ਇਹ ਕੋਈ ਦੱਸਣ ਵਾਲਾ ਨਹੀਂ ਹੈ। ਕਰਨ ਵਾਲੇ ਵਿਚਾਰੇ ਕੀ ਕਰਨ ਜਵਾਕ, ਕੋਈ ਦੱਸੇ ਵੀ। ਕਾਰ ਸੇਵਾ ਵਾਲਿਆਂ ਦੇ ਮੈਂ ਦੱਸੀ ਮੱਤ ਥੋੜੀ ਸੇਵ ਗਵਾਈ ਹੈ। ਉਹ ਕਹਿੰਦਾ ਕਾਰ ਸੇਵਾ ਵਾਲੇ ਸੰਤ ਕਹਿੰਦੇ ਤਾਂ ਸਾਨੂੰ ਵੀ ਨਹੀਂ ਪਤਾ ਹੁਣ ਤਾਈਂ। ਹਰਬੰਸ ਸਿੰਘ ਕਹਿੰਦਾ ਵੀ ਵਾਰ ਇਹੋ ਜਿਹੀਆਂ ਗੱਲਾਂ ਦੱਸਿਆ ਕਰੋ ਤੁਸੀਂ ਸੰਗਤ ਨੂੰ। ਕਹਿੰਦਾ ਅਸੀਂ ਤਾਂ ਨਾ ਬਾਣੀ ਪੜ੍ਹੀ ਹੈ, ਨਾ ਸੁਣੀ ਹੈ, ਨਾ ਸਾਨੂੰ ਕਿਸੇ ਨੇ ਪੜ੍ਹਾਈ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਬਈ ਸੇਵਾ ਕਰੋ, ਇਹ ਮਤਲਬ ਉਹਦਾ ਕੋਈ ਹੰਕਾਰ ਨਾ ਕਰੋ, ਮਨ ਮਾਰ ਕੇ ਸੇਵਾ ਕਰੋ। ਉਹ ਮੈਂ ਕਿਹਾ ਮੱਤ ਕਿੱਥੋਂ ਲੈ ਕੇ ਆਉਂਗੇ? ਆ ਜਿਹੜੀ ਤੇਰੀ ਬੱਲੇ ਬੱਲੇ ਹੁੰਦੀ ਹੈ ਹਰਬੰਸ ਸਿੰਘ ਦੀ, ਇਹ ਗਵਾਲੂ ਸੇਵਾ ਹੈ, ਹਟਾ ਇਹਨਾਂ ਨੂੰ, ਮੇਰੀ ਬੱਲੇ ਬੱਲੇ ਨਾ ਕਰੋ ਸਟ੍ਰਿਕਟਲੀ। ਤੁਸੀਂ ਲਿਖਦੇ ਹੋ ਵੀ ਇੰਨੇ ਗੁਰਦੁਆਰੇ ਬਣਾਏ, ਥੋੜੇ ਗੱਡੀਆਂ ਤੇ ਲਿਖੇ ਹੋਏ ਨੇ, ਕਿੰਨੀਆਂ ਗੁਰਦੁਆਰਿਆਂ ਤੁਹਾਡੀ ਸੇਵਾ ਲੱਗੀ ਹੋਈ ਹੈ, ਕਾਹਦੇ ਵਾਸਤੇ ਪ੍ਰਚਾਰ ਕਰਦੇ ਹੋ? ਪਤਾ ਹੀ ਨਹੀਂ ਕੁਛ ਕਿਸੇ ਨੂੰ, ਬਸ ਮੇਰੀ ਮਸ਼ਹੂਰੀ ਹੋਵੇ, ਮੈਂ ਬੜਾ ਸੰਤ ਹਾਂ, ਮੇਰੇ ਇੰਨੇ ਗੁਰਦੁਆਰੇ ਬਣਾਤੇ, ਕਾਰ ਸੇਵਾ ਬਾਬਾ ਫਲਾਨਾ, ਕਾਰ ਸੇਵਾ ਬਾਬਾ ਢਿਮਕਾ। ਤੂੰ ਮਜ਼ਦੂਰੀ ਕਰਕੇ ਕਾਰ ਸੇਵਾ ਕਰਦਾ, ਤੂੰ ਜਿਹੜੀ ਗੱਡੀ ਤੇ ਚੜ੍ਹਿਆ ਫਿਰਦਾ ਕਿਹਦੀ ਹੈ? ਤੈਨੂੰ ਸਾਈਕਲ ਨਾ ਮਿਲਦਾ, ਟੁੱਟਾ ਹੋਇਆ ਜੇ ਘਰ ਹੁੰਦਾ, ਉਹ ਤਾਂ ਭੱਜ ਕੇ ਆਏ ਹੋਏ ਹੋ ਤੁਸੀਂ, ਕਿਹੜਾ ਤੁਹਾਡੇ ਰੀਸ ਦੇ ਘਰੋਂ ਆਇਆ ਹੋਇਆ? ਮੈਂ ਪੈ ਜਾਂਦਾ ਸੀ ਹਰਬੰਸ ਸਿੰਘ ਨੂੰ ਸਾਰਿਆਂ ਨੂੰ, ਕਿਹੜਾ ਤੁਹਾਡਾ ਸ਼ਹਿਨਸ਼ਾਹ ਦੇ ਘਰੋਂ ਆਇਆ ਹੋਇਆ?
ਲੋਕਾਂ ਦੇ ਇਕੱਠੇ ਕਰ ਕਰਕੇ ਸੰਗਤ ਦਾ ਨਾਂ ਹੀ ਨਹੀਂ, ਕਾਰ ਸੇਵਾ ਆਪਣੇ ਨਾਂ ਦੀ ਕਰੀ ਜਾਂਦੇ ਤੂੰ। ਹੱਥ ਜੋੜ ਕੇ ਖੜ ਜਾਂਦਾ ਸੀ। ਅੱਜ ਨੇ ਸੁਸਰੀ ਖਾ ਗਈ ਨਾ ਦਾਣੇ, ਤੇ ਤੋਂ ਭਰ ਲੈਣੇ ਅਗਲੇ ਨੇ ਜਿਹਨੇ ਦਿੱਤੇ ਨੇ, ਤੈਨੂੰ ਦੇ ਦਿੱਤੇ, ਤੂੰ ਜ਼ਿੰਮੇਵਾਰੀ ਨੂੰ ਲਿਆ, ਮੈਂ Guru ਦੇ ਲੇਖੇ ਲਾਊਂ। ਜੇ Guru ਦੇ ਲੇਖੇ ਨਾ ਲੱਗੇ ਫਿਰ Guru ਨੇ ਤੇਰੇ ਖਾਤੇ ਲਿਖ ਲਿਆ ਆਪਣੇ ਸਿੱਖ ਦਾ ਸੇਵਾ। ਬੈਂਕ ਤੇਰੇ ਕੋਲ ਹੈ, ਸਿੱਖ ਨੇ ਸੇਵਾ ਦੇ ਦਿੱਤੀ, ਬੈਂਕ ਤੋਂ ਲੈਣੀ ਉਹਨੇ ਸਣੇ ਵਿਆਜ। ਸਿੱਖ ਨੇ ਤਾਂ ਦੇ ਦਿੱਤੇ, ਕਿਹਦੇ ਖਾਤਰ ਦਿੱਤੇ? ਹਰਬੰਸ ਸਿੰਘ ਖਾਤਰ ਨਹੀਂ ਦਿੱਤੇ, Guru ਖਾਤਰ ਦਿੱਤੇ ਨੇ। Guru ਦੇ ਨਾਂ ਤੇ ਲੈ ਕੇ ਆਏ ਹੋ, ਹਿਸਾਬ ਤੈਨੂੰ ਦੇਣਾ ਪੈਣਾ। ਸ਼ੂਗਰ ਤਾਂ ਹੀ ਹੋ ਗਈ ਮਾਂ ਤੈਨੂੰ, ਕਿਤੇ ਭੁਲੇਖੇ ਨਾ ਨਹੀਂ, ਮੈਂ ਬਹੁਤ ਬੜਾ ਸੰਤ ਹਾਂ। ਹੱਸ ਪੈਂਦਾ ਸੀ ਮੇਰੀ ਗੱਲ ਕਹੇ ਤੇ, ਕਹਿੰਦਾ ਸਿੱਖਿਆ ਹੈ, ਇਹ ਸਿੱਖਿਆ ਦਾ ਗੁੱਸਾ ਨਹੀਂ ਕਰੀਦਾ ਹੁੰਦਾ, ਸਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਜੇ ਜੇ ਅਸੀਂ ਸੰਗਤ ਕੀਤੀ, ਉਹੋ ਜਿਹਾ ਰੰਗ ਚੜ੍ਹ ਗਿਆ। ਦੁਨੀਆ ਜਸ ਕਰਦੀ ਆ, ਅਸੀਂ ਚੌੜੇ ਹੋਈ ਜਾਂਦੇ ਹਾਂ। ਦੁਨੀਆ ਜਸ ਕਰਦੀ ਹੈ, ਅਸੀਂ ਚੌੜੇ ਹੋਈ ਜਾਂਦੇ ਹਾਂ।